ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਲਜਿੰਦਰ ਕਿਚਨ ਚੈਨਲ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਬਣਾਉਣ ਲੱਗੇ ਹਾਂ ਕਰੀਮੀ ਜਿਹੀ ਹੈਲਦੀ ਟੇਸਟੀ ਆਈਸਕ੍ਰੀਮ, ਘਰੇ ਬਣਾ ਕੇ ਆਪਾਂ ਤਿਆਰ ਕਰਨੀ ਆ ਥੋੜੇ ਜਿਹੇ ਸਮਾਨ ਦੇ ਨਾਲ ਤੇ ਬਹੁਤ ਹੀ ਸੌਖੇ ਜਿਹੇ ਤਰੀਕੇ ਦੇ ਨਾਲ। ਬਹੁਤ ਹੀ ਵਧੀਆ ਆਈਸਕ੍ਰੀਮ ਬਣ ਕੇ ਤਿਆਰ ਹੋਗੀ, ਮੇਰੀ ਗਾਰੰਟੀ ਹੈ। ਤੁਸੀਂ ਇਸ ਹਿਸਾਬ ਨਾਲ ਬਣਾਉਂਗੇ ਤਾਂ। ਵੀਡੀਓ ਨੂੰ ਸਕਿਪ ਨਾ ਕਰਿਓ, ਐਂਡ ਤੱਕ ਦੇਖਿਓ ਜੀ। ਇਹਦੇ ਵਿੱਚ ਥੋੜੇ ਆਪਾਂ ਪਾਏ ਬਦਾਮ, ਥੋੜੇ ਕਾਜੂ, ਥੋੜਾ ਸੁੱਕਾ ਨਾਰੀਅਲ ਤੇ 4 ਕੁ ਚਮਚੇ ਆਪਾਂ ਪਾ ਲੈਣੇ ਚੀਨੀ ਦੇ। ਤੁਸੀਂ ਜਿੰਨੀ ਕੁ ਆਈਸਕ੍ਰੀਮ ਬਣਾਉਣੀ ਉਸ ਹਿਸਾਬ ਦੇ ਨਾਲ ਮਟੀਰੀਅਲ, ਚੀਨੀ ਵਗੈਰਾ, ਡਰਾਈ ਫਰੂਟ ਜੋ ਵੀ ਹੈਗਾ ਉਸ ਹਿਸਾਬ ਨਾਲ ਲਿਓ। ਤੇ ਆਪਾਂ ਅੱਧਾ ਕਿਲੋ ਦੁੱਧ ਹੀ ਬਣਾਉਣ ਲੱਗੇ ਆ ਤੇ 2 ਚਮਚ ਦੇ ਕਰੀਬ ਮੈਂ ਕਸਟਰਡ ਪਾਊਡਰ ਪਾਤਾ, 2 ਚਮਚੇ ਹੀ ਆ, ਤੇ ਉਹ ਪਾਤੇ। ਇਹਨੂੰ ਆਪਾਂ ਹੁਣ ਗ੍ਰਾਈਂਡ ਕਰ ਲੈਣਾ, ਪੀਸ ਲੈਣਾ ਹੈ ਇਹਨੂੰ। ਤੇ ਦੂਜੇ ਪਾਸੇ ਇੱਕ ਰੱਖ ਲਈ ਕੜਾਹੀ, ਇਹਦੇ ਵਿੱਚ ਮੈਂ ਵੱਡਾ ਕੱਪ ਭਰ ਕੇ ਇੱਕ ਦੁੱਧ ਦਾ ਪਾਤਾ, ਐਦੇ ਆਈਡੀਏ ਨਾਲ ਪਾਤਾ ਆਪਾਂ। ਤਕਰੀਬਨ ਅੱਧਾ ਲੀਟਰ ਦੁੱਧ ਹੈਗਾ ਇਹ, ਅੱਧਾ ਲੀਟਰ ਤੋਂ ਜ਼ਿਆਦਾ ਹੀ ਹੋਊਗਾ। ਤੇ ਇਹਨੂੰ ਇਸ ਤਰ੍ਹਾਂ ਚੰਗੀ ਤਰ੍ਹਾਂ ਉਬਾਲੀ ਆਉਣ ਦਿੰਨੇ ਆ, ਕੋਈ ਜ਼ਿਆਦਾ ਟਾਈਮ ਇਹਨੂੰ ਰਿੰਨਣ ਦੀ ਲੋੜ ਨਹੀਂ ਵੀ ਇਹਨੂੰ ਗਾੜਾ ਕਰੋ, ਤੇ ਬਸ ਆਪਾਂ ਇਹਨੂੰ ਉਬਾਲੀ ਦਵਾਈ, ਇੱਕ ਵਧੀਆ ਤਰੀਕੇ ਦੇ ਨਾਲ ਉਬਾਲੀ ਆ ਗਈ ਹੈ ਇਹਨੂੰ। ਤੇ ਹੁਣ ਆਪਾਂ ਜਿਹੜਾ ਕਸਟਰਡ ਪਾਊਡਰ, ਡਰਾਈ ਫਰੂਟ, ਚੀਨੀ ਪੀਸ ਕੇ ਰੱਖਿਆ ਸੀ ਨਾ ਪਾਊਡਰ ਬਣਾ ਕੇ, ਉਹਨੂੰ ਆਪਾਂ ਇਸ ਤਰ੍ਹਾਂ ਇਹਦੇ ਵਿੱਚ ਪਾਈ ਜਾਣਾ ਆ ਥੋੜੇ ਥੋੜੇ ਨੂੰ, ਤੇ ਫਿਰ ਇਹਨੂੰ ਮਿਕਸ ਕਰਦੇ ਜਾਣਾ ਆ। ਆਪਾਂ ਨੂੰ ਪਤਾ ਹੀ ਆ ਕਸਟਰਡ ਜੇ ਆਪਾਂ ਛੱਡ ਦੇਵਾਂਗੇ ਕੜਛੀ ਤਾਂ ਉਹ ਥੱਲੇ ਲੱਗ ਜਾਊਗਾ। ਨਾਲ ਦੀ ਨਾਲ ਇਹਨੂੰ ਆਪਾਂ ਵਿੱਚ ਪਾਤਾ ਇਹਦੇ ਤੇ ਨਾਲ ਦੀ ਨਾਲ ਆਪਾਂ ਇਹਨੂੰ ਹਿਲਾਉਂਦੇ ਰਹੇ ਆ, ਤੇ ਤਾਂ ਕਿ ਵਧੀਆ ਤਰੀਕੇ ਦੇ ਨਾਲ ਇਹ ਜਿਹੜਾ ਆ ਆਪਣਾ ਡਰਾਈ ਫਰੂਟ, ਕਸਟਰਡ, ਚੀਨੀ ਸਾਰਾ ਕੁਝ ਇਹਦੇ ਵਿੱਚ ਮਿਕਸ ਹੋ ਜਾਵੇ ਵਧੀਆ ਤਰੀਕੇ ਨਾਲ। ਤੇ ਗੈਸ ਨੂੰ ਆਪਾਂ ਮੀਡੀਅਮ ਤੇ ਹੀ ਰੱਖਿਆ ਆ, ਜ਼ਿਆਦਾ ਨਹੀਂ ਸੇਕ ਨੂੰ ਕਰਨਾ ਹੈਗਾ। ਮੀਡੀਅਮ ਤੇ ਇੱਕਦਮ ਇਹ ਥਿੱਕ ਹੋ ਜਾਂਦਾ ਆ ਤੇ ਥੋੜੀ ਦੇਰ ਪੱਕਣਾ ਵੀ ਚਾਹੀਦਾ। ਸੇਕ ਨੂੰ ਇਸ ਕਰਕੇ ਘੱਟ ਰੱਖੋ, ਤੇਜ਼ ਕਰਕੇ ਨਹੀਂ ਪਕਾਉਣਾ ਇਹਨੂੰ ਆਪਾਂ। ਤੇ ਐਦਾਂ ਇਹਨੂੰ ਆਪਾਂ ਰਿੰਨਦੇ ਜਾਂਦੇ ਆ ਤੇ ਦੇਖੋ ਜੀ ਪਹਿਲਾਂ ਨਾਲੋਂ ਬਹੁਤ ਹੀ ਥਿੱਕ ਹੋ ਗਿਆ ਆ, ਦੇਖ ਸਕਦੇ ਆ ਤੁਸੀਂ। ਤੇ ਹਾਲੇ ਇੱਕ ਚੀਜ਼ ਬਸ ਇਹਦੇ ਵਿੱਚ ਆਪਾਂ ਹੋਰ ਪਾਉਣੀ ਆ। ਵੀਡੀਓ ਨੂੰ ਸਕਿਪ ਨਾ ਕਰਿਓ, ਐਂਡ ਤੱਕ ਬਣੇ ਰਹੋ। ਬਹੁਤ ਹੀ ਸੋਹਣੀ, ਮੇਰੀ ਗਰੰਟੀ ਹੈ, ਬਹੁਤ ਹੀ ਸੋਹਣੀ, ਬਹੁਤ ਹੀ ਟੇਸਟੀ ਆਈਸਕ੍ਰੀਮ ਬਣ ਕੇ ਤਿਆਰ ਹੋਊਗੀ। ਕੋਈ ਜ਼ਿਆਦਾ ਖੇਚਲ ਵੀ ਹੈ ਨਹੀਂਗੀ, ਬਣ ਵੀ ਫਟਾਫਟ ਜਾਂਦੀ ਹੈ ਇਹ, ਜ਼ਿਆਦਾ ਕੰਮ ਨਹੀਂ ਇਹਦਾ ਹੈਗਾ, ਕਿਉਂਕਿ ਗਰਮੀ ਦਾ ਮੌਸਮ ਆ, ਗਰਮੀ 'ਚ ਬੱਚੇ ਆਮ ਹੀ ਮੰਗਦੇ ਕੁਲਫੀ ਖਾਣੀ, ਆਈਸਕ੍ਰੀਮ ਖਾਣੀ, ਤੇ ਤੁਸੀਂ ਘਰੇ ਹੀ ਥੋੜ੍ਹੇ ਜਿਹੇ ਸਮਾਨ ਦੇ ਨਾਲ ਬਣਾ ਕੇ ਦੇ ਸਕਦੇ ਆ ਬੱਚਿਆਂ ਨੂੰ, ਬੜੇ ਵੀ ਖਾਣ ਬੱਚੇ ਵੀ ਖਾਣ, ਬਹੁਤ ਹੀ ਜਲਦੀ ਬਣ ਕੇ ਇਹ ਤਿਆਰ ਹੋ ਜਾਂਦੀ ਆ। ਤੇ ਦੇਖ ਸਕਦੇ ਤੁਸੀਂ ਕਾਫੀ ਜਿਹੜਾ ਗਾੜਾ ਹੋ ਗਿਆ ਹੈ ਦੁੱਧ, ਤੇ ਇਹਦੇ ਵਿੱਚ ਕਸਟਰਡ ਪਾਇਆ ਸੀ, ਕਸਟਰਡ ਨਾਲ ਬਹੁਤ ਛੇਤੀ ਗਾੜਾ ਹੋ ਜਾਂਦਾ ਆ। ਤੇ ਗੈਸ ਨੂੰ ਆਪਾਂ ਬੰਦ ਕਰਕੇ ਵੀ ਥੋੜੀ ਦੇਰ ਇਹਨੂੰ ਐਦਾਂ ਹਿਲਾਉਂਦੇ ਰਹਿਣਾ ਆ, ਤਾਂ ਕਿ ਕੜਛੀ ਹੈਗੀ ਸੌਰੀ ਕੜਾਹੀ ਭਾਰੇ ਤਲੇ ਵਾਲੀ ਆ, ਜੇ ਆਪਾਂ ਛੱਡਤਾ ਤਾਂ ਇਹ ਥੱਲੇ ਲੱਗ ਜਾਊਗਾ। ਤੇ ਫਿਰ ਇਹਨੂੰ ਆਪਾਂ ਪੱਖੇ ਦੇ ਥੱਲੇ ਰੱਖ ਕੇ ਅੱਧੇ ਕੁ ਘੰਟੇ 15-20 ਮਿੰਟ ਦੇ ਵਿੱਚ ਇਹ ਠੰਡਾ ਹੋ ਗਿਆ। ਮੈਂ ਪੱਖੇ ਥੱਲੇ ਠੰਡਾ ਕੀਤਾ, ਦੇਖੋ ਕਿੰਨਾ ਥਿੱਕ ਹੋ ਗਿਆ ਪਹਿਲਾਂ ਦੇ ਨਾਲੋਂ ਇਹ।
ਠੀਕ ਆ ਜੀ। ਤੇ ਜੇ ਤੁਹਾਡੇ ਕੋਲ ਟਾਈਮ ਹੈਗਾ ਤਾਂ ਤੁਸੀਂ ਇੱਦਾਂ ਹੀ ਛੱਡ ਦਿਓ, ਇੱਦਾਂ ਠੰਡਾ ਹੋ ਜਾਊਗਾ। ਤੇ ਕਈ ਆਪਣਾ ਆਪਣਾ ਮੈਥਡ ਹੁੰਦਾ ਆ, ਕਈ ਇਹਨੂੰ ਇਸ ਤਰ੍ਹਾਂ ਥੋੜ੍ਹਾ ਠੰਡਾ ਕਰਕੇ 2-3 ਘੰਟੇ ਜਮਾ ਕੇ ਫਿਰ ਦੁਬਾਰਾ ਇਹਨੂੰ ਇਸ ਤਰ੍ਹਾਂ ਜਿਹੜਾ ਬੀਟ ਕਰਦੇ ਆ। ਤੇ ਪਰ ਇਹਨੂੰ ਆਪਾਂ ਪੱਖੇ ਥੱਲੇ ਰੱਖ ਕੇ ਹੀ ਠੰਡਾ ਕਰ ਲਿਆ। ਜਦੋਂ ਠੰਡਾ ਹੋ ਗਿਆ ਤੇ ਇਹਨੂੰ ਆਪਾਂ ਦੁਬਾਰਾ ਇਸ ਤਰ੍ਹਾਂ ਜਿਹੜਾ ਇਹਨੂੰ ਵਧੀਆ ਤਰੀਕੇ ਦੇ ਨਾਲ ਐਨ ਫਿਰ ਮਿਕਸ ਕਰ ਦੇਣਾ, ਇੱਕ ਵਾਰੀ ਮੈਲਟ ਕਰ ਦੇਣਾ ਸਵਾਰ ਕੇ ਇਹਨੂੰ। ਤੇ ਇੱਕ ਚੀਜ਼ ਆਪਾਂ ਇਹਦੇ ਵਿੱਚ ਹੋਰ ਪਾਉਣੀ ਆ, ਤੇ ਕੋਈ ਜ਼ਿਆਦਾ ਨਹੀਂ ਸਮਾਨ, ਘਰੇ ਆਪਣੇ ਇੰਨਾ ਕੁ ਸਮਾਨ ਤਾਂ ਹੁੰਦਾ ਆ। ਤੇ ਅਗਰ ਨਹੀਂ ਕਸਟਰਡ ਪਾਊਡਰ ਹੈਗਾ, ਤੁਸੀਂ ਦੁੱਧ ਨੂੰ ਕਾੜ ਕੇ ਸੰਘਣਾ ਕਰ ਲਓ ਤੇ ਉਹਦੇ ਵਿੱਚ ਡਰਾਈ ਫਰੂਟ, ਚੀਨੀ ਵਗੈਰਾ ਜਿਹੜੀ ਪੀਸ ਕੇ ਪਾ ਦਿਓ। ਇਹ ਲਈ ਆਪਾਂ ਫਰੈਸ਼ ਮਲਾਈ ਆਪਾਂ ਦੁੱਧ ਤੋਂ ਲਾਈ ਆ, ਫਰੈਸ਼ ਹੋਣੀ ਚਾਹੀਦੀ, ਤਾਜ਼ੀ ਹੋਣੀ ਚਾਹੀਦੀ, ਜ਼ਿਆਦਾ ਬੇਹੀ ਨਹੀਂ ਹੋਣੀ ਚਾਹੀਦੀ ਇਹ। ਤੇ ਤੁਹਾਡੇ ਕੋਲ ਅਗਰ ਬਾਜ਼ਾਰ ਦੀ ਕਰੀਮ ਹੈਗੀ ਆ ਤੇ ਉਹ ਤੁਸੀਂ ਪਾ ਲਓ, ਨਹੀਂ ਹੈਗੀ ਤਾਂ ਤੁਸੀਂ ਇਹ ਮਲਾਈ ਪਾ ਲਓ। ਤੇ ਇਹਦੇ ਨਾਲ ਵੀ ਇਹਦਾ ਕਰੀਮੀ ਜਿਹਾ ਟੈਕਸਚਰ ਜਿਹੜਾ ਆਉਂਦਾ ਆ, ਬਹੁਤ ਹੀ ਸੋਹਣੀ, ਬਹੁਤ ਹੀ ਕਰੀਮੀ ਜਿਹੜੀ ਆਈਸਕ੍ਰੀਮ ਬਣ ਕੇ ਤਿਆਰ ਹੁੰਦੀ। ਦੂਜਾ, ਜਦੋਂ ਇਹ ਮਲਾਈ ਆਪਾਂ ਪਾਤੀ, ਜ਼ਿਆਦਾ ਦੇਰ ਇਹਨੂੰ ਨਹੀਂ ਮਿਕਸ ਕਰਨਾ, ਨਹੀਂ ਤਾਂ ਇਹਦੇ ਉੱਤੇ ਮੱਖਣ ਆਉਣ ਲੱਗ ਜਾਊਗਾ। ਇਸ ਕਰਕੇ ਇਹਨੂੰ ਉਨੀ ਦੇਰ ਆਪਾਂ ਬੀਟ ਕਰਨਾ ਜਿੰਨੀ ਦੇਰ ਇਹ ਮਲਾਈ ਆਪਣੀ ਮਿਕਸ ਨਹੀਂ ਹੁੰਦੀ। ਇਹ ਮਲਾਈ ਮਿਕਸ ਹੋ ਗਈ ਆ ਤੇ ਬਸ ਇਹਨੂੰ ਆਪਾਂ ਮਸ਼ੀਨ ਨੂੰ ਕੱਢ ਦਿੰਨੇ ਇਹਦੇ ਵਿੱਚੋਂ। ਤੇ ਕੱਢ ਕੇ ਤੁਸੀਂ ਜਿਹੜੇ ਵੀ ਭਾਂਡੇ ਦੇ ਵਿੱਚ ਇਹਨੂੰ ਜਮਾਉਣਾ ਚਾਹੁੰਦੇ ਆ, ਅਗਰ ਕੁਲਫੀਆਂ ਬਣਾਉਣੀਆਂ ਚਾਹੁੰਦੇ ਆ ਤੁਸੀਂ ਕੁਲਫੀ ਵਾਲੇ ਸੰਚਿਆਂ ਦੇ, ਉਹਦੇ ਵਿੱਚ ਤੁਸੀਂ ਬਣਾ ਸਕਦੇ ਆ। ਤੇ ਨਹੀਂ ਤਾਂ ਤੁਸੀਂ ਕਿਸੇ ਵੀ ਆਪਣੇ ਘਰ ਵਿੱਚ ਜਿਹੜੇ ਡੋਂਗੇ ਹੁੰਦੇ ਆ ਤੇ ਉਹਦੇ ਵਿੱਚ ਬਣਾ ਸਕਦੇ ਆ, ਕੌਲੀ ਵਿੱਚ ਬਣਾ, ਗਲਾਸ 'ਚ ਬਣਾ ਸਕਦੇ, ਜਿਹਦੇ 'ਚ ਮਰਜ਼ੀ ਤੁਸੀਂ ਇਹਨੂੰ ਹੁਣ ਜਮਾ ਸਕਦੇ ਆ ਜੀ। ਮੇਰੇ ਕੋਲੇ ਕੇਕ ਟਿਨ ਸੀਗਾ ਤੇ ਕੇਕ ਟਿਨ ਦੇ ਵਿੱਚ ਆਪਾਂ ਇਹਨੂੰ ਸਾਰੇ ਨੂੰ ਪਾ ਦਿੱਤਾ ਆ, ਜਿੰਨਾ ਮਟੀਰੀਅਲ ਹੈਗਾ ਸੀ ਆਪਣੇ ਕੋਲ। ਤੇ ਦੂਜਾ ਜ਼ਰੂਰੀ ਆ ਇਹਨੂੰ ਉੱਪਰੋਂ ਕਵਰ ਕਰਨਾ। ਪਹਿਲਾਂ ਆਪਾਂ ਇਹ 'ਚ ਥੋੜ੍ਹੀ ਜਿਹੀ ਸੌਗੀ ਪਾਣੀ, ਬਹੁਤ ਸੋਹਣੀ ਲੱਗਦੀ ਖਾਣ ਨੂੰ, ਬਹੁਤ ਟੇਸਟੀ ਲੱਗਦੀ ਆ, ਵਿੱਚ ਰਲ ਜਾਣੀ ਆ ਇਹ। ਤੇ ਫਿਰ ਇਹਨੂੰ ਆਪਾਂ ਇੱਕ ਫੋਇਲ ਪੇਪਰ ਦੇ ਨਾਲ ਜਿਹੜਾ ਇਹਨੂੰ ਕਵਰ ਕਰਨਾ, ਐਲੂਮੀਨੀਅਮ ਪੇਪਰ ਦੇ ਨਾਲ ਨਾ ਇਹਨੂੰ ਕਵਰ ਕਰਦੇ। ਜੇ ਤੁਹਾਡੇ ਕੋਲ ਢੱਕਣ ਵਾਲਾ ਭਾਂਡਾ ਹੈ ਨਾ ਕੋਈ ਵੀ, ਤੁਸੀਂ ਫਿਰ ਉਹਦਾ ਢੱਕਣ ਬੰਦ ਕਰ ਦਿਓ ਤਾਂ ਕਿ ਇਹਦੇ ਵਿੱਚ ਹਵਾ ਨਾ ਪਵੇ, ਨਹੀਂ ਤਾਂ ਫਿਰ ਇਹਦੇ ਬਰਫ਼ ਜਿਹੜੀ ਇਹਦੇ ਉੱਤੇ ਜੰਮ ਜਾਊਗੀ, ਵਿੱਚ ਕ੍ਰਿਸਟਲ ਬਣ ਜਾਊਗੀ, ਉਹ ਵਧੀਆ ਨਹੀਂ ਲੱਗੂਗੀ ਖਾਣ ਨੂੰ। ਤੇ ਐਦਾਂ ਇਹਨੂੰ ਆਹ ਜਿਹੜਾ ਇਹਨੂੰ ਕਵਰ ਕਰਨਾ ਬਹੁਤ ਜ਼ਰੂਰੀ ਆ। ਕਵਰ ਕਰਕੇ ਰਾਤ ਨੂੰ ਤੁਸੀਂ ਓਵਰਨਾਈਟ ਇਹਨੂੰ ਪੂਰੀ ਰਾਤ ਜਿਹੜਾ ਰੱਖ ਸਕਦੇ ਆ ਫਰੀਜ਼ਰ ਦੇ ਵਿੱਚ। ਅਗਰ ਦਿਨ ਨੂੰ ਬਣਾਈ ਆ ਫਿਰ ਵੀ ਇਹਨੂੰ 6-7 ਘੰਟੇ ਤੁਸੀਂ ਰੱਖੋਗੇ ਤਾਂ ਹੀ ਵਧੀਆ ਆਈਸਕ੍ਰੀਮ ਆਪਣੀ ਬਣ ਕੇ ਤਿਆਰ ਹੋਊਗੀ। ਤੇ ਮੈਂ ਇਹਨੂੰ ਸਵੇਰੇ ਬਣਾ ਕੇ ਰੱਖਤਾ ਸੀ ਜੀ, ਪੂਰਾ ਦਿਨ ਮੈਂ ਪਈ ਰਹਿਣ ਦਿੱਤੀ ਆ, 5-6 ਘੰਟੇ ਇਹਨੂੰ ਮੈਂ ਰੱਖਿਆ ਫਰੀਜ਼ਰ ਦੇ ਵਿੱਚ। ਦੇਖੋ ਕਿੰਨੀ ਬਹੁਤ ਹੀ ਸੋਹਣੀ ਆਈਸਕ੍ਰੀਮ ਆਪਣੀ ਬਣ ਕੇ ਤਿਆਰ ਹੋ ਗਈ ਆ, ਦੇਖ ਸਕਦੇ ਤੁਸੀਂ ਨੇੜਿਓਂ। ਤੇ ਮੈਂ ਤੁਹਾਨੂੰ ਹੁਣ ਇਸ ਤਰ੍ਹਾਂ ਪੱਟ ਕੇ ਵੀ ਦਿਖਾਣੀ ਆ, ਬਹੁਤ ਹੀ ਵਧੀਆ ਹੈਲਦੀ ਟੇਸਟੀ ਕਰੀਮੀ ਜਿਹੀ ਆਈਸਕ੍ਰੀਮ ਜਿਹੜੀ ਬਣ ਕੇ ਆਪਣੀ ਥੋੜੇ ਜਿਹੇ ਸਮਾਨ ਦੇ ਨਾਲ ਤਿਆਰ ਹੋਈ ਆ। ਤੇ ਬੱਚੇ ਬੜੇ ਜਦੋਂ ਵੀ ਮਨ ਕਰਦਾ ਖਾਣ ਨੂੰ ਤਾਂ ਤੁਸੀਂ ਇਹਨੂੰ ਬਣਾ ਕੇ ਰਾਤ ਨੂੰ ਬਣਾ ਕੇ ਤੁਸੀਂ ਫਰੀਜ਼ਰ ਦੇ ਵਿੱਚ ਲਾ ਦਿਓ ਤੇ ਸਵੇਰ ਨੂੰ ਵਧੀਆ ਜੰਮ ਕੇ ਤਿਆਰ ਹੋ ਜਾਂਦੀ ਹੈ ਇਹ। ਤੇ ਵੀਡੀਓ ਚੰਗੀ ਲੱਗੀ ਤਾਂ ਇਹਨੂੰ ਲਾਈਕ ਕਰ ਲਿਓ ਜੀ, ਸ਼ੇਅਰ ਕਰ ਲਿਓ, ਕਮੈਂਟ ਕਰਕੇ ਦੱਸ ਦਿਓ ਮੈਨੂੰ, ਸਪੋਰਟ ਕਰ ਦਿਓ ਮੇਰੇ ਚੈਨਲ ਨੂੰ। ਨਵੇਂ ਵਿਊਅਰ ਜਿਹੜੇ ਜੁੜਦੇ ਆ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਦੇਖ ਸਕਦੇ ਤੁਸੀਂ ਕਿੰਨੀ ਸੋਹਣੀ ਆਈਸਕ੍ਰੀਮ ਆਪਣੀ ਬਣ ਕੇ ਸੌਖੇ ਤਰੀਕੇ ਦੇ ਨਾਲ ਤਿਆਰ ਹੋ ਗਈ ਆ।
ਦੇਖ ਸਕਦੇ ਆ ਜੀ, ਬਹੁਤ ਹੀ ਵਧੀਆ ਆਈਸਕ੍ਰੀਮ ਬਣੀ ਆ ਆਪਣੀ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਪੋਰਟ ਕਰੋ ਜੀ ਮੇਰੇ ਚੈਨਲ ਨੂੰ।